ਜਗਤਾਰ ਸਿੰਘ ਤਾਰਾ ਹੁਣਾਂ ਨੂੰ ਵੱਡੀ ਰਾਹਤ ਮਿਲੀ ਆ। ਜਲੰਧਰ ਕੋਰਟ ਦੇ ਵੱਲੋਂ ਬਰੀ ਕਰ ਦਿੱਤਾ ਗਿਆ। ਦਰਅਸਲ 2009 ਦਾ ਇੱਕ ਮਾਮਲਾ, ਜਿਸ ਦੇ ਵਿੱਚ ਭੋਗਪੁਰ ਥਾਣੇ ਦੇ ਵਿੱਚ ਸਾਲ 2009 ਦੇ ਵਿੱਚ ਇੱਕ ਮਾਮਲਾ ਦਰਜ ਕੀਤਾ ਜਾਂਦਾ ਕਿ ਜਗਤਾਰ ਸਿੰਘ ਤਾਰਾ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੈ, ਜਾਣੀ ਕਿ ਗੈਰ ਕਾਨੂੰਨੀ ਕੰਮ ਕਰਨ ਵਾਲੇ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਜਗਤਾਰ ਸਿੰਘ ਤਾਰਾ ਫੰਡਿੰਗ ਕਰਦੇ ਨੇ। ਇਸ ਅਧੀਨ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ, ਪਰ ਜਦੋਂ ਅੱਜ ਜਿਹੜਾ ਜਲੰਧਰ ਕੋਰਟ ਦੇ ਵਿੱਚ ਦੋਸ਼ ਸਾਬਤ ਨਹੀਂ ਹੁੰਦੇ, ਸਬੂਤ ਪੇਸ਼ ਨਹੀਂ ਕੀਤੇ ਜਾਂਦੇ, ਤੇ ਫਿਰ ਜਲੰਧਰ ਕੋਰਟ ਦੇ ਵੱਲੋਂ ਜਗਤਾਰ ਸਿੰਘ ਤਾਰਾ ਹੁਣਾਂ ਨੂੰ ਬਰੀ ਕਰ ਦਿੱਤਾ ਗਿਆ। ਦੱਸਿਆ ਇਹ ਵੀ ਜਾ ਰਿਹਾ ਕਿ ਬੁੜੈਲ ਜੇਲ੍ਹ ਦੇ ਵਿੱਚ ਜਗਤਾਰ ਸਿੰਘ ਤਾਰਾ ਬੰਦ ਨੇ। ਅੱਜ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਉਹਨਾਂ ਦੀ ਪੇਸ਼ੀ ਹੋਈ ਆ। 1995 ਦੇ ਵਿੱਚ ਜਿਹੜਾ ਉਸ ਵਕਤ ਦੇ ਮੌਜੂਦਾ ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ ਕਾਂਡ ਹੁੰਦਾ, ਉਸ ਵਕਤ ਦੇ ਕਤਲ ਕਾਂਡ ਦੇ ਵਿੱਚ ਜਗਤਾਰ ਸਿੰਘ ਤਾਰਾ ਸਜ਼ਾ ਕੱਟ ਰਹੇ ਨੇ, ਵੜੈਲ ਜੇਲ੍ਹ ਦੇ ਵਿੱਚ ਬੰਦ ਨੇ। ਵੀਡੀਓ ਕਾਨਫਰੈਂਸਿੰਗ ਜ਼ਰੀਏ ਪੇਸ਼ੀ ਹੋਈ। ਜਦੋਂ ਉਹਨਾਂ ਖਿਲਾਫ ਸਬੂਤ ਪੇਸ਼ ਨਹੀਂ ਹੁੰਦੇ, ਦੋਸ਼ ਸਾਬਤ ਨਹੀਂ ਹੁੰਦੇ, ਤਾਂ ਫਿਰ ਜਲੰਧਰ ਕੋਰਟ ਨੇ ਰਾਹਤ ਦੇ ਕੇ ਜਗਤਾਰ ਸਿੰਘ ਤਾਰਾ ਨੂੰ ਬਰੀ ਕਰ ਦਿੱਤਾ ਹੈ।